ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel ਤੇ ਸਾਰੇ ਮੇਰੇ ਸਟੂਡੈਂਟਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਾਫੀ ਜ਼ਿਆਦਾ ਮੈਸੇਜ ਆ ਰਹੇ ਸੀਗੇ, ਕਾਲਸ ਆ ਰਹੀਆਂ ਸੀਗੀਆਂ ਕਿ ਪਹਿਲਾਂ ਤੁਸੀਂ ਬੇਸਿਕ tool ਦੀ ਨੌਲੇਜ ਦਿਓ ਤੇ ਸਾਰਿਆਂ ਦੇ ਲਈ ਹੈ, ਮਤਲਬ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਸਟਿਚਿੰਗ ਕੋਰਸ ਦੇ ਵਿੱਚ, ਚਾਹੇ ਆਫਲਾਈਨ ਹੋਵੇ ਚਾਹੇ ਆਨਲਾਈਨ ਹੋਵੇ। ਹੁਣ ਤੁਹਾਨੂੰ ਫਸਟ ਤੋਂ ਦੱਸਦੇ ਹਾਂ ਅਸੀਂ। ਸਭ ਤੋਂ ਪਹਿਲਾਂ ਸਕੇਲ ਦਾ ਦੇਖਣਾ ਹੈ। ਸਕੇਲ ਸਭ ਤੋਂ ਪਹਿਲਾਂ ਆਪਣੇ ਕੋਲੇ ਆਹ ਵਾਲਾ ਜਿਵੇਂ ਐਲ ਸ਼ੇਪ ਦਾ ਹੈਗਾ, ਇਹ ਵਾਲਾ ਚਾਹੀਦਾ ਹੁੰਦਾ ਆਪਾਂ ਨੂੰ, ਇਹ ਚਾਹੀਦਾ ਆਪਾਂ ਨੂੰ ਕਾਣ ਕੱਢਣ ਦੇ ਲਈ।
ਹਾਂਜੀ, ਤੇ ਸੈਕਿੰਡ
ਇਹ ਵਾਲਾ ਹੈਗਾ, ਇਹ ਵੀ ਐਲ ਸ਼ੇਪ 'ਚ ਆ, ਇਹ ਥੋੜਾ ਵਧੀਆ ਕੁਆਲਿਟੀ 'ਚ ਆਉਂਦਾ, ਬਸ ਇਹਦਾ ਪ੍ਰਾਈਸ ਦਾ ਫਰਕ ਹੁੰਦਾ। ਜਿਵੇਂ ਇਹ ਲਾਈਕ 120 ਦਾ ਹਨਾ, ਆਹ ਥੋੜਾ ਇਹਦਾ ਪ੍ਰਾਈਸ ਘੱਟ ਹੁੰਦਾ। ਸੋ ਤੁਸੀਂ ਕੋਈ ਵੀ ਬਾਏ ਕਰ ਸਕਦੇ ਆ, ਫਰਕ ਕੋਈ ਨਹੀਂ ਹੁੰਦਾ ਇਹਦੇ ਵਿੱਚ। ਤੇ ਇੱਕ ਆਪਣੇ ਕੋਲੇ ਆਹ ਕਰਵ ਸਕੇਲ ਹੈਗਾ, ਇਹਦੇ ਤੇ ਆਪਾਂ ਪੈਂਟ ਪਲਾਜ਼ੋ ਦੇ ਉੱਪਰ ਫਿਟਿੰਗ ਵਗੈਰਾ ਦਾ ਨਿਸ਼ਾਨ ਲਾ ਸਕਦੇ ਹਾਂ, ਕਮਰ ਦੇ ਉੱਪਰ ਵੀ ਨਿਸ਼ਾਨ ਲਾ ਸਕਦੇ ਹਾਂ, ਇਹਦੇ ਨਾਲ ਮਾਰਕ ਕਰ ਸਕਦੇ ਹਾਂ। ਇਹਦੇ ਤੇ ਇਹਦੇ ਵਿੱਚ ਕਾਫੀ ਫਰਕ ਹੁੰਦਾ, ਇਹ ਥੋੜਾ ਜਿਹਾ ਡੂੰਘਾਈ 'ਚ ਹੁੰਦਾ। ਮਤਲਬ ਇਹਨੂੰ ਜਦੋਂ ਆਪਾਂ ਇਦਾਂ ਨਾਲ ਰੱਖ ਕੇ ਦੇਖਾਂਗੇ, ਇਦਾਂ ਰੱਖੋਗੇ ਤੁਸੀਂ, ਤੁਹਾਨੂੰ ਇਹਦੇ 'ਚ ਫਰਕ ਨਜ਼ਰ ਆਏਗਾ। ਇਹ ਜਿਵੇਂ ਆਪਾਂ ਸਲੀਵਸ ਵਗੈਰਾ ਕਈ ਕਹਿੰਦੇ ਸਾਨੂੰ ਜ਼ਿਆਦਾ ਟਾਈਟ ਚਾਹੀਦੀਆਂ ਨੇ, ਤਾਂ ਆਪਾਂ ਸਲੀਵਸ ਦੇ ਵਿੱਚ ਇਹਦੇ ਨਾਲ ਆਪਾਂ ਕਟਿੰਗ ਵਗੈਰਾ ਪਾ ਸਕਦੇ ਹੈਗੇ, ਕਾਟ ਪਾ ਸਕਦੇ ਇਹਦੇ ਨਾਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਸਿੰਪਲ ਵਾਲਾ। ਆਹ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਸਿੰਪਲ, ਇਹਦੇ ਨਾਲ ਸਿੱਧੀ ਲਾਈਨ ਡਰਾ ਕਰਨ ਦੇ ਵਿੱਚ ਬਹੁਤ ਈਜ਼ੀ ਹੋ ਜਾਂਦਾ। ਇੱਕ ਆਹ ਵਾਲਾ ਇਹ ਤੋਂ ਬਾਅਦ ਛੋਟਾ ਆ ਗਿਆ। ਇਹ ਤੁਸੀਂ ਵੈਸੇ ਮੇਰੇ ਕੋਲ ਲੱਕੜ ਦਾ, ਇਹ ਤੁਸੀਂ ਕੋਈ ਵੀ ਪਰਚੇਸ ਕਰ ਸਕਦੇ ਹੋ ਇਹਦੇ ਵਿੱਚ। ਇਹ ਵਾਲਾ ਵੀ ਮਤਲਬ ਆਪਣੇ ਜਿਵੇਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਜਾਂ ਆਰਮ ਹੋਲ ਦੇ ਲਗਾਉਣੇ ਆ, ਉਹਦੇ ਵਿੱਚ ਤੁਸੀਂ ਲਗਾ ਸਕਦੇ ਹੋ ਈਜ਼ੀਲੀ, ਉਹਦੇ 'ਚ ਤੁਹਾਨੂੰ ਸੌਖਾ ਹੋ ਜਾਂਦਾ। ਫਿਰ ਉਹ ਤੋਂ ਬਾਅਦ 'ਚ ਆ ਗਈਆਂ ਸੀਜ਼ਰ। ਸੀਜ਼ਰ ਤਾਂ ਤੁਹਾਨੂੰ ਪਤਾ ਹੀ ਹੈ, ਕੈਂਚੀ ਤੋਂ ਬਿਨਾਂ ਕੱਪੜਾ ਨਹੀਂ ਕੱਟਿਆ ਜਾਂਦਾ। ਸੋ ਇਹਦੇ ਲਈ ਕੈਂਚੀ ਜਿਹੜੀ ਵੀ ਤੁਹਾਡੇ ਹੱਥ ਨੂੰ ਕੰਫਰਟੇਬਲ ਹੁੰਦੀ ਹੈ, ਹੈਵੀ ਜਾਂ ਹਲਕੀ ਤੁਸੀਂ ਯੂਜ਼ ਕੈਰੀ ਕਰ ਸਕਦੇ ਜਿਹੜੀ ਈਜ਼ੀਲੀ, ਉਹ ਵਾਲੀ ਲੈ ਲਓ ਤੁਸੀਂ। ਉਸ ਤੋਂ ਬਾਅਦ ਦੇ ਵਿੱਚ ਇਹਦੇ 'ਚ ਤਾਂ ਮੈਂ ਥੋੜ੍ਹੇ ਨੋਰਮਲ ਚੀਜ਼ਾਂ ਰੱਖੀਆਂ ਹੋਈਆਂ, ਜਿਵੇਂ ਕਿ ਬਾਬਿਨ ਹੋ ਜਾਂਦੀ ਹੈ, ਫਿਰਕੀ ਵਗੈਰਾ, ਥੋੜ੍ਹਾ ਬਹੁਤ ਸਮਾਨ ਹੁੰਦਾ। ਇਹ ਚੀਜ਼ਾਂ ਜ਼ਰੂਰੀ ਆਪਾਂ ਨੂੰ ਚਾਹੀਦੀਆਂ ਹੀ ਹੁੰਦੀਆਂ ਇਹਦੇ ਵਿੱਚ। ਜਿਵੇਂ ਆਇਲਿੰਗ ਕਰਨ ਵਾਸਤੇ ਵੀ ਆਪਾਂ ਨੂੰ ਕੀਪ ਵਗੈਰਾ ਚਾਹੀਦੀ ਹੁੰਦੀ ਆ, ਇਹ ਤੁਸੀਂ ਰੱਖ ਸਕਦੇ ਹੋ। ਇਹ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਡੋਰੀ ਆ ਗਈ ਇੱਕ। ਡੋਰੀ ਜਿਵੇਂ ਆਪਾਂ ਪਾਈਪਿੰਗ ਵਗੈਰਾ ਬਣਾਉਣੇ ਆ, ਉਹਦੇ ਲਈ ਵੀ ਬਹੁਤ ਵਧੀਆ ਰਹਿੰਦੀ ਹੈਗੀ ਆ। ਸੋ ਇਹ ਵਾਲੀ ਤੁਸੀਂ ਯੂਜ਼ ਕਰ ਸਕਦੇ ਹੋ। ਕਿਸੇ ਵੀ ਟੇਲਰਿੰਗ ਸ਼ਾਪ ਤੋਂ ਸਾਰਾ ਮਟੀਰੀਅਲ ਮਿਲ ਜੂਗਾ ਤੁਹਾਨੂੰ। ਇਸ ਤੋਂ ਬਾਅਦ 'ਚ ਆ ਗਿਆ ਆਪਣੇ ਕੋਲੇ ਬਟਨ। ਇਹ ਜਿੱਦਾਂ ਆਪਾਂ ਸਟੈਪਸ ਦੇ ਉੱਪਰ ਇੱਥੇ ਲਾਉਣੇ ਹੈਗੇ ਆ ਲੌਕ ਕਰਨ ਦੇ ਲਈ, ਇਹ ਵਾਲੇ ਹਨਾ ਬਟਨ ਜ਼ਰੂਰੀ ਚਾਹੀਦੇ ਹੁੰਦੇ ਆਪਾਂ ਨੂੰ ਸੂਟਾਂ 'ਚ ਤੇ ਬਲਾਊਜ਼ ਵਗੈਰਾ 'ਚ ਆਪਾਂ ਨੂੰ ਜ਼ਰੂਰੀ ਚਾਹੀਦੇ ਆ ਇਹ। ਇਹ ਤੋਂ ਬਾਅਦ ਦੇ ਵਿੱਚ ਆ ਪਿੰਸ ਆ ਗਈਆਂ, ਇਹਦੇ ਨਾਲ ਆਪਾਂ ਕੱਪੜੇ ਨੂੰ ਸਿਕਿਉਰ ਕਰ ਸਕਦੇ ਹਾਂ। ਕੋਈ ਵੀ ਕੱਪੜਾ ਲਾਈਨਿੰਗ ਵਾਲਾ ਜੋੜਨਾ ਜਾਂ ਹੋਰ ਵੀ ਕੁਝ ਕਰਨਾ ਆਪਾਂ, ਇਹ ਆਪਾਂ ਨੂੰ ਬਹੁਤ ਵਧੀਆ ਯੂਜ਼ਿੰਗ ਕਰਦੀ ਆ। ਇਹ ਚੀਜ਼ ਵੀ ਜ਼ਰੂਰੀ ਚਾਹੀਦੀ ਹੁੰਦੀ ਆ। ਇੱਕ ਐਂਚੀ ਟੇਪ, ਐਂਚੀ ਟੇਪ ਤੋਂ ਤਾਂ ਬਿਨਾਂ ਤੁਹਾਨੂੰ ਪਤਾ ਆਪਾਂ ਕੋਈ ਵੀ ਕੰਮ ਨਹੀਂ ਕਰ ਸਕਦੇ। ਸੋ ਐਂਚੀ ਟੇਪ ਜ਼ਰੂਰ ਜ਼ਰੂਰੀ ਚਾਹੀਦਾ ਹੁੰਦਾ। ਐਂਚੀ ਟੇਪ ਤੁਸੀਂ ਇੱਕ ਦੀ ਜਗ੍ਹਾ ਤੇ ਦੋ ਤਿੰਨ ਰੱਖ ਲਓ। ਸਮ ਟਾਈਮ ਪ੍ਰੈਸ ਲੱਗ ਜਾਂਦੀ, ਉਦੋਂ ਵੀ ਖਰਾਬ ਹੋ ਜਾਂਦਾ ਇਹ, ਜਾਂ ਕਈ ਵਾਰੀ ਆਪਾਂ ਕੋਈ ਚੀਜ਼ ਕੱਟਦੇ ਹਾਂ, ਕਟਿੰਗ ਹੋ ਜਾਂਦਾ, ਫਿਰ ਤੁਹਾਡਾ ਕੰਮ ਰੁਕ ਸਕਦਾ। ਤੁਸੀਂ ਦੋ ਤਿੰਨ ਐਕਸਟਰਾ ਲਿਆ ਕੇ ਰੱਖਿਆ ਕਰੋ। ਇਹ ਚੀਜ਼ ਚਾਹੀਦੀ ਆਪਾਂ ਨੂੰ। ਇੱਕ ਇਹ ਚੌਕ ਆ ਗਿਆ ਆਪਣੇ ਕੋਲੇ। ਚੌਕ ਤੁਸੀਂ ਵਧੀਆ ਕੁਆਲਿਟੀ ਦੇ ਵੀ ਲੈ ਸਕਦੇ ਆ। ਆਹ ਥੋੜ੍ਹੇ ਜਿਹੇ ਮਤਲਬ ਲੋ ਕੁਆਲਿਟੀ ਦੇ ਹੁੰਦੇ ਆ, ਥੋੜ੍ਹੇ ਵਧੀਆ ਵਾਲੇ ਹੁੰਦੇ ਆ। ਤੁਸੀਂ ਜਿਹੜਾ ਵੀ ਕੋਈ ਇੱਕ ਵਾਰ ਨਾਰਮਲ ਕੰਮ ਸ਼ੁਰੂ ਕਰਨਾ ਹੈ, ਸੋ ਮੈਂ ਨਹੀਂ ਕਹੂੰਗੀ ਨਾ ਤੁਸੀਂ ਜ਼ਿਆਦਾ ਕੋਸਟਲੀ ਚੀਜ਼ਾਂ ਲਓ, ਤੁਸੀਂ ਨਾਰਮਲ ਚੀਜ਼ਾਂ ਲੈ ਸਕਦੇ ਹੋ।
ਫਿਰ ਆਹ ਵਾਲੇ ਆਪਣੇ ਕੋਲੇ ਪੇਚਕਸ ਆ ਗਏ। ਪੇਚਕਸ ਦੇ ਨਾਲ ਆਪਾਂ ਕੋਈ ਵੀ ਮਤਲਬ ਫੁੱਟ ਵਗੈਰਾ ਹੁੰਦਾ ਮਸ਼ੀਨ ਦਾ ਚੇਂਜ ਕਰ ਸਕਦੇ ਹਾਂ, ਜਾਂ ਕੋਈ ਪ੍ਰੋਬਲਮ ਆ ਗਈ ਤਾਂ ਇਹਦੇ ਨਾਲ ਆਪਾਂ ਇਹ ਆਪਣੇ ਤੋਂ ਕੋਈ ਵੀ ਸਿਲਾਈ ਗਲਤ ਲੱਗ ਜਾਂਦੀ ਆ, ਉਹਨੂੰ ਉਧੇੜਨ ਦੇ ਲਈ ਬਹੁਤ ਕੰਮ ਆਉਂਦਾ ਇਹ ਸੀਮ ਰਿਪਰ ਜ਼ਰੂਰੀ ਆ।
ਇੱਕ ਸੀਮ ਰਿਪਰ,
ਉਹ ਤੋਂ ਬਾਅਦ ਕਟਰ ਆ ਗਏ। ਕੋਈ ਵੀ ਛੋਟਾ ਮੋਟਾ ਧਾਗਾ ਕੱਟਣ ਦੇ ਲਈ ਕਟਰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਇੰਟਰਲੋਕ ਮਸ਼ੀਨ ਤੇ ਵੀ ਤੇ ਸਟਿਚਿੰਗ ਵਾਲੀ ਤੇ ਵੀ। ਇਹ ਵਾਲਾ ਹੈਗਾ ਆਪਣਾ ਟਰੇਸਿੰਗ ਵੀਲ, ਇਹਦੇ ਨਾਲ ਆਪਾਂ ਮਾਰਕ ਕਰ ਸਕਦੇ ਹਾਂ, ਜਿਵੇਂ ਕੋਈ ਵੀ ਪਲੇਟਸ ਵਗੈਰਾ ਪਾਉਣੇ ਹੈਗੇ ਆ, ਇਹਦੇ ਨਾਲ ਆਪਾਂ ਇੱਦਾਂ ਕੱਪੜੇ ਦੇ ਉੱਪਰ ਮਾਰਕ ਕਰ ਸਕਦੇ ਹਾਂ। ਸੋ ਇਹ ਸੌਖਾ ਹੋ ਜਾਂਦਾ, ਇਹ ਵੀ ਜ਼ਰੂਰ ਤੁਸੀਂ ਬਾਏ ਕਰਨਾ। ਉਹ ਤੋਂ ਬਾਅਦ ਨੀਡਲਸ ਆ ਗਈਆਂ। ਨੀਡਲਸ ਕਾਫੀ ਤਰ੍ਹਾਂ ਦੀਆਂ ਹੁੰਦੀਆਂ, ਤਾਂ ਜਿੱਦਾਂ ਮਤਲਬ ਆਪਾਂ ਅੰਬਰੇਲਾ ਮਸ਼ੀਨ ਦੇ ਉੱਪਰ ਲਾ ਸਕਦੇ ਹਾਂ। ਅੰਬਰੇਲਾ ਮਸ਼ੀਨ ਤੇ ਤਿੰਨ ਚਾਰ ਤਰ੍ਹਾਂ ਦੀਆਂ ਸੂਈਆਂ ਚੇਂਜ ਹੁੰਦੀਆਂ ਜੀ। 11 ਨੰਬਰ ਹੋ ਗਈ, 14 ਹੋ ਗਈ, 16 ਹੋ ਗਈ, 18 ਹੋ ਗਈ। ਸੋ ਕੱਪੜੇ ਮੋਟੇ ਪਤਲੇ ਦੇ ਅਕੋਰਡਿੰਗ ਹੁੰਦੀਆਂ ਨੇ ਇਹ ਸੂਈਆਂ। ਉਸ ਤੋਂ ਬਾਅਦ ਦੇ ਵਿੱਚ ਆਹ ਮੋਟੀ ਸੂਈ ਹੈ, ਇਹਦੇ ਨਾਲ ਆਪਾਂ ਕੱਚਾ ਵਗੈਰਾ ਪਾ ਸਕਦੇ ਹਾਂ ਲਾਈਨਿੰਗ ਦੇ ਉੱਪਰ, ਇਹ ਵੀ ਜ਼ਰੂਰੀ ਹੁੰਦੀਆਂ ਨੇ। ਤੇ ਆਹ ਤਰਪਾਈ ਵਾਲੀਆਂ ਨੀਡਲਸ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤਰਪਾਈ ਵਾਲੀ ਤੁਸੀਂ ਜਿਹੜੀ ਵੀ ਤੁਹਾਡੇ ਹੱਥ 'ਚ ਸੈੱਟ ਬਹਿੰਦੀ ਹੈ, ਤੁਸੀਂ ਉਹ ਸਾਈਜ਼ ਦੀ ਲੈ ਸਕਦੇ ਹੋ। ਤੇ ਇੱਕ ਆਪਾਂ ਨੂੰ ਚਾਹੀਦਾ ਹੁੰਦਾ ਪੈਨ ਤੇ ਨੋਟਬੁੱਕ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਉੱਪਰ ਤੁਸੀਂ ਕੋਈ ਵੀ ਚੀਜ਼ ਕਿਤੋਂ ਸਿੱਖਦੇ ਹੋ, ਤੁਸੀਂ ਉਹ ਨੋਟ ਕਰ ਸਕਦੇ ਹੋ, ਤੇ ਬਾਕੀ ਮੇਜ਼ਰਮੈਂਟ ਲਿਖਣ ਦੇ ਲਈ ਵੀ ਇਹ ਬਹੁਤ ਕੰਮ ਆਉਂਦੀ ਆ। ਤੇ ਸੋ ਇਹ ਵੀ ਆਪਾਂ ਨੂੰ ਜ਼ਰੂਰੀ ਚਾਹੀਦੀ ਹੁੰਦੀ ਹੈ ਜੀ ਇਹ ਕੰਮ ਦੇ ਵਿੱਚ। ਉਸ ਤੋਂ ਬਾਅਦ ਆਪਣਾ ਰਹਿ ਗਿਆ ਥ੍ਰੈਡ। ਥ੍ਰੈਡ ਤਾਂ ਤੁਹਾਨੂੰ ਪਤਾ, ਥ੍ਰੈਡ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਸਟਿਚ ਨਹੀਂ ਕਰ ਸਕਦੇ, ਸੋ ਥ੍ਰੈਡ ਜ਼ਰੂਰੀ ਚਾਹੀਦਾ ਹੁੰਦਾ। ਇਹ ਥੋੜਾ ਵਧੀਆ ਕੁਆਲਿਟੀ ਦਾ ਲੈ ਲਿਆ ਕਰੋ, ਜਿਵੇਂ ਕਿ ਵਰਧਮਾਨ ਦੀਆਂ ਰੀਲਾਂ ਹੁੰਦੀਆਂ ਨੇ, ਉਹ ਬਹੁਤ ਵਧੀਆ ਹੁੰਦੀਆਂ ਨੇ, ਸਪੀਡ ਪੋਲੀ ਦੀਆਂ ਵੀ ਬਹੁਤ ਵਧੀਆ ਹੁੰਦੀਆਂ। ਸੋ ਇਹ ਥ੍ਰੈਡ ਟੁੱਟਦਾ ਨਹੀਂ ਹੈਗਾ ਵਾਰ-ਵਾਰ। ਬਾਕੀ ਜੇ ਤੁਸੀਂ ਕਈ ਵਾਰ ਲੋ ਕੁਆਲਿਟੀ ਦੀ ਵੀ ਕੋਈ ਲੈ ਲੈਂਦੇ ਹੋ ਰੀਲ, ਉਹਦੇ ਉੱਪਰ ਤੁਸੀਂ ਥੋੜਾ ਜਿਹਾ ਆਇਲ, ਹੁਣ ਵਾਈਟ ਹੀ ਆਉਂਦਾ ਆਇਲ, ਪਹਿਲਾਂ ਸੀਗਾ ਕਿ ਮਤਲਬ ਹੋਰ ਹੀ ਨਾ ਕਲਰ ਜਿਹਾ ਵਿੱਚ ਯੈਲੋ ਜਿਹਾ ਮਿਕਸ ਹੁੰਦਾ ਸੀ, ਹੁਣ ਤੁਸੀਂ ਉਹ ਵਾਲਾ ਆਇਲ ਲਗਾ ਸਕਦੇ ਹੋ ਰੀਲ ਦੇ ਉੱਪਰ, ਉਹਦੇ ਨਾਲ ਤੁਹਾਡਾ ਥ੍ਰੈਡ ਨਹੀਂ ਟੁੱਟੇਗਾ ਬਿਲਕੁਲ ਵੀ, ਤੇ ਈਜ਼ੀਲੀ ਤੁਸੀਂ ਸਟਿਚਿੰਗ ਕਰ ਸਕਦੇ ਹੋ। ਤੇ ਬਾਕੀ ਇਹ ਸਾਰੇ ਟੂਲਸ ਹੈਗੇ ਆ ਜਿਹੜੇ ਕਿ ਬੇਸਿਕ ਆ, ਬੇਸਿਕ ਤੁਹਾਨੂੰ ਇਹ ਸਾਰੇ ਚਾਹੀਦੇ ਹੁੰਦੇ ਆ। ਇਹਨਾਂ ਦੇ ਵਿੱਚੋਂ ਆਪਾਂ ਥੋੜ੍ਹੀਆਂ ਚੀਜ਼ਾਂ ਸਕਿੱਪ ਵੀ ਕਰ ਸਕਦੇ ਆ, ਪਰ ਜਿਹੜੇ ਮੇਨ ਜ਼ਰੂਰੀ ਨੇ, ਜਿਵੇਂ ਕੈਂਚੀ ਹੋ ਗਈ, ਆਹ ਵਾਲਾ ਟੂਲ ਹੋ ਗਿਆ ਆਪਣੇ ਕੋਲੇ ਟਰੇਸਿੰਗ ਵੀਲ, ਤੇ ਇੱਕ ਆਹ ਚੀਜ਼ ਕਟਰ, ਠੀਕ ਹੈ, ਤੇ ਚੌਕ, ਆਹ ਚੀਜ਼ਾਂ ਮੇਨ ਨੇਗੀਆਂ। ਮਤਲਬ ਆਹ ਚੀਜ਼ਾਂ ਤੁਸੀਂ ਆਹ ਥੋੜ੍ਹੀਆਂ ਹਾਲੇ ਸਕਿੱਪ ਕਰ ਸਕਦੇ ਹੋ, ਆਹ ਵਾਲੀਆਂ, ਜਿਵੇਂ ਆਹ ਹੋ ਗਿਆ ਸਿੱਖਣ ਦੇ ਟਾਈਮ ਇਹ ਚੀਜ਼ਾਂ ਤੁਸੀਂ ਸਕਿੱਪ ਕਰ ਸਕਦੇ ਹੋ। ਤੇ ਬਾਕੀ ਰਹੀ ਮਸ਼ੀਨ, ਮਸ਼ੀਨ ਤੁਸੀਂ ਨਾਰਮਲ ਯੂਜ਼ ਕਰੋ ਇੱਕ ਵਾਰ। ਮੈਂ ਇਹੀ ਕਹੂੰਗੀ, ਜਿਹੜੀਆਂ ਮੇਰੀਆਂ ਭੈਣਾਂ ਮੋਟਰ ਵਾਲੀ ਚਲਾ ਲੈਂਦੀਆਂ ਨੇ, ਉਹ ਮੋਟਰ ਵਾਲੀ ਯੂਜ਼ ਕਰ ਸਕਦੀਆਂ, ਬਟ ਜਿਹੜੇ ਮੋਟਰ ਵਾਲੀ ਨਹੀਂ ਚਲਾਉਂਦੀਆਂ, ਉਹ ਤੁਸੀਂ ਸਿੰਪਲ ਮਸ਼ੀਨ ਯੂਜ਼ ਕਰ ਸਕਦੇ ਹੋ ਇੱਕ ਵਾਰ, ਕਿਉਂਕਿ ਸਿੰਪਲ ਦੇ ਉੱਪਰ ਕੋਈ ਵੀ ਹੁੰਦਾ ਨਾ, ਤੁਹਾਡਾ ਹੱਥ ਦਾ ਬੈਲੈਂਸ ਬਣਾਉਣਾ ਸਾਰਾ ਕੁਝ ਬਹੁਤ ਸੌਖਾ ਹੋ ਜਾਂਦਾ। ਮੋਟਰ ਵਾਲੀ ਮਸ਼ੀਨ ਤੁਸੀਂ ਇੱਕਦਮ ਰੇਸ ਦਿਓਗੇ, ਉਹਦੇ ਨਾਲ ਪ੍ਰੋਬਲਮ ਆਉਂਦੀ ਹੈਗੀ ਹੈ, ਫਿਰ ਉਹ ਬੈਲੈਂਸ ਨਹੀਂ ਬਣਦਾ ਇੱਕਦਮ, ਜਿਹੜੇ ਨਿਊ ਸਿੱਖ ਰਹੇ ਆ। ਤੇ ਬਾਕੀ ਹੋਰ ਵੀ ਕੋਈ ਕੁਐਸਚਨ ਹੋਣਗੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਤੇ thank you so much, I hope ਤੁਹਾਨੂੰ ਸਾਰੀ ਸਮਝ ਲੱਗ ਗਈ ਹੋਣੀ ਆ। ਤੇ ਬਾਕੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ।